ਚੰਡੀਗੜ੍ਹ ਨਗਰ ਨਿਗਮ ਦੀ ਪਹਿਲੀ ਬੈਠਕ ਦੇ ਵਿੱਚ ਹੋਇਆ ਹੰਗਾਮਾ, ਮਾਲਿਕਾਨਾ ਹੱਕ ਨੂੰ ਲੈ ਕੇ ਖੜਾ ਹੋਇਆ ਬਵਾਲ ਤੇ ਕਈ ਵਾਰ ਹੋਇਆ ਪਲਟਵਾਰ। ਜੀ ਹਾਂ, ਦੱਸ ਦਈਏ ਕਿ ਚੰਡੀਗੜ੍ਹ ਨਗਰ ਨਿਗਮ ਦੀ ਪਹਿਲੀ ਬੈਠਕ ਹੰਗਾਮੇ ਦੀ ਭੇਂਟ ਚੜ੍ਹ ਗਈ ਹੈ, ਜਿਸ ਦੇ ਵਿੱਚ ਮਾਲਿਕਾਨਾ ਹੱਕ ਨੂੰ ਲੈ ਕੇ ਬਵਾਲ ਖੜਾ ਹੋ ਗਿਆ ਹੈ ਤੇ ਵਾਰ-ਵਾਰ ਇੱਕ ਦੂਸਰੇ ਤੇ ਪਲਟਵਾਰ ਵੀ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਮੀਟਿੰਗ ਦੀ ਸ਼ੁਰੂਆਤ ਫਾਈਨਾਂਸ ਤੇ ਕੰਟਰੈਕਟ ਕਮੇਟੀ ਦੀ ਚੋਣ ਤੋਂ ਹੋਈ ਸੀ, ਜਿਸ ਤੋਂ ਬਾਅਦ ਕਾਂਗਰਸ ਨੇ ਮਾਲਿਕਾਨਾ ਹੱਕ ਨੂੰ ਲੈ ਕੇ ਸਵਾਲ ਖੜੇ ਕਰ ਦਿੱਤੇ ਤੇ ਇਸ ਤੋਂ ਬਾਅਦ ਇੱਕ ਤੋਂ ਬਾਅਦ ਦੂਸਰੇ ਨੇ ਪਲਟਵਾਰ ਕੀਤਾ। ਦੱਸ ਦਈਏ ਕਿ ਆਪ ਦੇ ਰਾਮਚੰਦਰ ਜਾਦਵ ਹੋਰਾਂ ਨੇ ਬੀਜੇਪੀ ਤੇ ਤੰਜ ਕੱਸੇ ਨੇ। ਉਹਨਾਂ ਨੇ ਕਿਹਾ ਹੈ ਕਿ ਬੀਜੇਪੀ ਨੇ ਸਿਰਫ ਔਰ ਸਿਰਫ ਝੂਠੇ ਵਾਅਦੇ ਕੀਤੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਇਸ ਤੋਂ ਬਾਅਦ ਨਾਅਰੇਬਾਜ਼ੀ ਹੋਣ ਲੱਗ ਪਈ ਤੇ ਮਾਹੌਲ ਪੂਰਾ ਗਰਮਾ ਗਿਆ। ਇਸ ਤੇ ਚੰਡੀਗੜ੍ਹ ਨਗਰ ਨਿਗਮ ਦੀ ਨਵੀਂ ਚੁਣੀ ਗਈ ਮੇਅਰ ਹਰਪ੍ਰੀਤ ਕੌਰ ਬਬਲਾ ਹੋਰਾਂ ਨੇ ਚੇਤਾਵਨੀ ਦਿੱਤੀ। ਉਹਨਾਂ ਨੇ ਆਖਿਆ ਕਿ ਇਹ ਮੀਟਿੰਗ ਸਵਾਗਤ ਦੇ ਲਈ ਬੁਲਾਈ ਗਈ ਸੀ, ਜਿਸ ਨੂੰ ਹੰਗਾਮੇ ਦੀ ਭੇਂਟ ਨਾ ਚੜਾਇਆ ਜਾਵੇ। ਉਹਨਾਂ ਨੇ ਆਖਿਆ ਹੈ ਕਿ ਸਭ ਨੂੰ ਰਲ ਕੇ ਚੰਡੀਗੜ੍ਹ ਦੇ ਵਿਕਾਸ ਦੇ ਬਾਰੇ ਵਿੱਚ ਸੋਚਣਾ ਚਾਹੀਦਾ ਹੈ, ਨਾ ਕਿ ਹੰਗਾਮਾ ਕਰਨਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਉਹ ਚੰਡੀਗੜ੍ਹ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਹੋਰਾਂ ਦੇ ਨਾਲ ਵੀ ਮੀਟਿੰਗ ਕਰਨਗੇ ਤੇ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਨ ਦੀ ਕੋਸ਼ਿਸ਼ ਵੀ ਕਰਨਗੇ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਚੰਡੀਗੜ੍ਹ ਨਗਰ ਨਿਗਮ ਦੇ ਨਵੇਂ ਚੁਣੇ ਗਏ ਸੀਨੀਅਰ ਡਿਪਟੀ ਮੇਅਰ ਜਸਬੀਰ ਸਿੰਘ ਬੰਟੀ ਹੋਰਾਂ ਨੇ ਵੀ ਬੀਜੇਪੀ ਤੇ ਤੰਜ ਕੱਸੇ ਨੇ। ਉਹਨਾਂ ਨੇ ਆਖਿਆ ਹੈ ਕਿ ਬੀਜੇਪੀ ਨੇ ਸਿਰਫ ਖੋਖਲੇ ਵਾਅਦੇ ਕੀਤੇ ਨੇ, ਇੱਥੋਂ ਤੱਕ ਕਿ ਉਹਨਾਂ ਨੇ ਤਾਂ ਬੀਜੇਪੀ ਨੂੰ ਜੁਮਲਾ ਕਮੇਟੀ ਤੱਕ ਦਾ ਵੀ ਨਾਮ ਦੇ ਦਿੱਤਾ, ਇੱਕ ਜੁਮਲਾ ਪਾਰਟੀ ਹੈ, ਉਹਨਾਂ ਨੇ ਇਹ ਗੱਲ ਆਖ ਦਿੱਤੀ ਹੈ। ਉਹਨਾਂ ਨੇ ਵਾਰ-ਵਾਰ ਜਿਹੜੇ ਤੰਜ ਨੇ ਉਹ ਬੀਜੇਪੀ ਤੇ ਕੱਸੇ ਨੇ। ਉਹਨਾਂ ਨੇ ਕਿਹਾ ਹੈ ਕਿ ਬੀਜੇਪੀ ਨੇ ਮਾਲਿਕਾਨਾ ਹੱਕ ਨੂੰ ਲੈ ਕੇ ਕਦੀ ਵੀ ਕੋਈ ਢੰਗ ਦੇ ਨਾਲ ਗੱਲ ਨਹੀਂ ਕੀਤੀ ਤੇ ਨਾ ਹੀ ਚੰਡੀਗੜ੍ਹ ਮੈਟਰੋ ਦਾ ਜਿਹੜਾ ਮਸਲਾ ਹੈ ਉਹ ਵੀ ਹੱਲ ਕਰਵਾਇਆ। ਵਾਰ-ਵਾਰ ਜਿਹੜਾ ਮਾਹੌਲ ਸੀ ਉਹ ਗਰਮਾਉਂਦਾ ਰਿਹਾ ਤੇ ਇੱਕ ਦੂਸਰੇ ਦੇ ਖਿਲਾਫ ਜਿਹੜੀ ਪਲਟਵਾਰ ਵੀ ਹੁੰਦੇ ਰਹੇ। ਦੱਸ ਦਈਏ ਕਿ ਨਾਲ ਹੀ ਬੀਜੇਪੀ ਦੇ ਜਿਹੜੇ ਸੌਰਭ ਜੋਸ਼ੀ ਨੇ, ਉਹਨਾਂ ਨੇ ਵੀ ਪਲਟਵਾਰ ਕੀਤਾ। ਉਹਨਾਂ ਨੇ ਆਖਿਆ ਹੈ ਕਿ ਹੁਣ ਜਿਹੜਾ ਚੰਡੀਗੜ੍ਹ ਦਾ ਵਿਕਾਸ ਹੋਵੇਗਾ, ਪਹਿਲਾਂ ਚੰਡੀਗੜ੍ਹ ਦਾ ਵਿਕਾਸ ਰੁਕਿਆ ਹੋਇਆ ਸੀ। ਉਹਨਾਂ ਨੇ ਆਖਿਆ ਹੈ ਕਿ ਡਬਲ ਇੰਜਣ ਵਾਲੀ ਸਰਕਾਰ ਹੁਣ ਜਿਹੜਾ ਵੱਡਾ ਉਹ ਫੰਡ ਦੇਵੇਗੀ ਤੇ ਚੰਡੀਗੜ੍ਹ ਦਾ ਹਰ ਪੱਖ ਤੋਂ ਜਿਹੜਾ ਵਿਕਾਸ ਹੋ ਜਾਵੇਗਾ। ਉਹਨਾਂ ਨੇ ਆਖਿਆ ਕਿ ਪਹਿਲਾਂ ਕਿਸੇ ਨੇ ਵੀ ਚੰਡੀਗੜ੍ਹ ਦੇ ਵਿਕਾਸ ਦੇ ਬਾਰੇ ਵਿੱਚ ਨਹੀਂ ਸੋਚਿਆ, ਪਰੰਤੂ ਹੁਣ ਬੀਜੇਪੀ ਇਸ ਦੇ ਵੱਲ ਖਾਸ ਧਿਆਨ ਦੇਵੇਗੀ ਤੇ ਉਸ ਦਾ ਹਰ ਪੱਖ ਤੋਂ ਜਿਹੜਾ ਉਹ ਵਿਕਾਸ ਕੀਤਾ ਜਾਵੇਗਾ। ਇਸ ਸੰਬੰਧ ਦੇ ਵਿੱਚ ਬੀਜੇਪੀ ਦੇ ਸੌਰਵ ਜੋਸ਼ੀ ਉਹਨਾਂ ਨੇ ਕੀ ਕੁਝ ਆਖਿਆ, ਜਰਾ ਗੌਰ ਦਿਓ।
ਮੈਂ ਮੀਟਿੰਗ ਦੇ ਬਾਰੇ ਇਹੀ ਕਹਾਂਗਾ ਕਿ ਜਿਸ ਪ੍ਰਕਾਰ ਜੋ ਚੰਡੀਗੜ੍ਹ ਦੀ ਜਨਤਾ ਨੇ ਸੋਚਿਆ ਸੀਗਾ ਔਰ ਇੱਕ ਵਾਰ ਗਲਤੀ ਹੋ ਗਈ ਸੀ ਕਿ ਆਮ ਆਦਮੀ ਪਾਰਟੀ ਦਾ ਮੇਅਰ ਆਇਆ ਔਰ ਸਾਰੀ ਚੰਡੀਗੜ੍ਹ ਦੀ ਜਨਤਾ ਵੀ ਦੇਖਿਆ ਕਿ ਪਿਛਲੇ ਇੱਕ ਸਾਲ ਚ ਜਿਹੜੇ ਕੰਮ ਨਹੀਂ ਹੋਏ, ਇੰਨਾ ਵੱਡਾ ਫਾਈਨੈਂਸ਼ੀਅਲ ਕਰੰਚ ਆ ਗਿਆ ਕਿ ਅਸੀਂ ਦਸ ਸਾਲ ਪਿੱਛੇ ਪਹੁੰਚ ਗਏ ਹਾਂ। ਲੇਕਿਨ ਹੁਣ ਮੈਂ ਆਸ਼ਵਸਤ ਕਰਦਾ ਕਿ ਹੁਣ ਅ, ਚੰਡੀਗੜ੍ਹ ਵਿੱਚ ਭਾਜਪਾ ਦੇ ਮੇਅਰ ਆ ਗਏ ਹੈ ਔਰ ਹੁਣ ਸਾਰੇ ਕੰਮ ਸੁਚਾਰੂ ਰੂਪ ਨਾਲ ਹੋਣਗੇ।
ਜਿਹੜੀ ਫੰਡ ਦੀ ਗੱਲ ਕੀਤੀ ਹੈ, ਕਿਆ ਉਹ ਫੰਡ ਆਏਗਾ?
ਮੈਂ ਕਹਿ ਤਾਂ ਰਿਹਾ ਕਿ ਦੇਖੀਏ, ਇੱਕ ਗੱਲ ਸਮਝੋ, ਹੁਣ ਡਬਲ ਇੰਜਨ ਸਰਕਾਰ ਹੈ ਚੰਡੀਗੜ੍ਹ 'ਚ, ਵੈਸੇ ਤਾਂ ਟ੍ਰਿਪਲ ਹੋਣੀ ਚਾਹੀਦੀ ਹੈ, ਮੇਅਰ ਕਾਰਪੋਰੇਸ਼ਨ 'ਚ, ਮੈਂਬਰ ਆਫ ਪਾਰਲੀਮੈਂਟ ਤੇ ਉਹਦੇ ਬਾਅਦ ਕੇਂਦਰ 'ਚ। ਕੇਂਦਰ 'ਚ ਸਰਕਾਰ ਭਾਜਪਾ ਦੀ ਹੈ, ਲੇਕਿਨ ਅਨਫੋਰਚੂਨੇਟਲੀ ਆਮ ਆਦਮੀ ਪਾਰਟੀ ਦੇ ਕਾਰਨ ਮੈਂਬਰ ਆਫ ਪਾਰਲੀਮੈਂਟ ਕਾਂਗਰਸ ਦਾ ਬਣ ਗਿਆ ਮਨੀਸ਼ ਤਿਵਾੜੀ ਜੀ। ਹੁਣ ਉਹਦੇ ਬਾਅਦ ਇਹਨਾਂ ਨੇ ਇੱਥੇ ਆਮ ਆਦਮੀ ਪਾਰਟੀ ਦਾ ਪਿਛਲੇ ਸਾਲ ਮੇਅਰ ਬਣਵਾ ਲਿਆ ਸੀਗਾ ਧੱਕੇ ਨਾਲ ਔਰ ਚੰਡੀਗੜ੍ਹ ਦੀ ਜਨਤਾ ਦੀ ਆਵਾਜ਼ ਸੁਣੀ ਗਈ ਔਰ ਹੁਣ ਭਾਜਪਾ ਦਾ ਮੇਅਰ ਬਣ ਗਿਆ ਹੈ। ਔਰ ਮੈਂ ਭਰੋਸਾ ਦਿਲਾਨਾ ਹੈ ਕਿ ਡਬਲ ਇੰਜਨ ਦੀ ਸਰਕਾਰ ਕੰਮ ਕਰਕੇ ਦਿਖਾਏਗੀ ਔਰ ਫੰਡ ਲੈ ਕੇ ਆਏਗੀ।
ਮਾਲਕਾਨਾ ਹੱਕ ਨੂੰ ਲੈ ਕੇ ਕੀ ਕਹਿੰਦੇ ਹੋ?
ਦੇਖੋ, ਪਹਿਲੀ ਗੱਲ ਹੈ ਕਿ ਮਾਲਕਾਨਾ ਹੱਕ ਕਹਿ ਰਹੇ ਆ, ਪਰ ਮਾਲਿਕਾਨਾ ਹੱਕ ਕਿਹਦੇ ਬਾਰੇ ਗੱਲ ਕਰ ਰਹੇ ਹੈ, ਸਾਡੇ ਵਿਰੋਧੀ ਧਿਰ ਇਹ ਨਹੀਂ ਦੱਸ ਪਾ ਰਹੇ। ਉਹ ਕਰ ਰਹੇ ਹੈ ਕਲੋਨੀ ਦੇ E W S colony, rehabilitation colony ਦੀ ਗੱਲ ਕਰ ਰਹੇ ਹੈ। ਮੈਂ ਤੁਹਾਡੇ ਰਾਹੀਂ ਭਰੋਸਾ ਦਿਲਾਉਂਦਾ ਹਾਂ ਕਿ ਅਸੀਂ ਵਾਅਦਾ ਕੀਤਾ ਸੀਗਾ ਔਰ ਅਸੀਂ ਇਹ ਕੰਮ ਕਰਾਵਾਂਗੇ। ਲੇਕਿਨ ਮੈਂ ਪ੍ਰਸ਼ਨ ਪੁੱਛਣਾ ਚਾਹੁੰਦਾ ਕਿ ਹੁਣ ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣ ਗਏ ਨੇ ਪੰ- ਕਾਂਗਰਸ ਦੇ, ਆਮ ਆਦਮੀ ਪਾਰਟੀ ਦੇ ਸਪੋਰਟ ਦੇ ਨਾਲ, ਉਹ ਕੀ ਕਰ ਰਹੇ ਨੇ? ਮੇਰਾ ਉਹ ਪ੍ਰਸ਼ਨ ਹੈ ਕਿ ਹੁਣ ਜਿਹੜੀ ਅਕਾਊਂਟੇਬਿਲਟੀ ਔਰ ਆਨਸਰ ਜਿਹਨੂੰ ਜਿਹੜਾ ਦੇਣਾ ਚਾਹਦਾ ਹੈ, ਉਹ ਹੈਗੇ ਮਨੀਸ਼ ਤਿਵਾੜੀ ਜੀ, ਕਾਂਗਰਸ ਦੇ ਐਮਪੀ।